Hello friends, good evening. ਆਦਾਬ, ਪ੍ਰਣਾਮ, ਨਮਸਕਾਰ ਔਰ ਸਤਿ ਸ਼੍ਰੀ ਅਕਾਲ। ਹਾਂਜੀ ਫਰੈਂਡਸ, ਮੈਂ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਫਿਟ ਫਾਟ ਹੋਵੋਗੇ ਤੇ ਆਪਣੇ ਚੰਗੇ ਚੰਗੇ ਕੰਮਾਂ 'ਚ ਮਸਰੂਫ ਹੋਵੋਗੇ ਜੀ। ਤਾਂ ਅੱਜ ਦਾ ਵੀਡੀਓ ਆ ਜਿਹੜਾ, ਅੱਜ ਮੈਂ ਆਪਣੀ ਕਿਚਨ ਵਿੱਚ ਹਾਂ, ਅੱਜ ਦਾ ਜਿਹੜਾ ਕੁਕਿੰਗ ਵੀਡੀਓ ਸ਼ੁਰੂ ਕਰਨ ਲੱਗਿਆ ਜੀ। ਤੇ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਨਾ ਮੇਰੇ ਖੂਬਸੂਰਤ ਇੰਡੋਰ ਪਲਾਂਟਸ ਦੇ ਨਾਲ। ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਟੂਟੀ ਫਰੂਟੀ। ਮੇਰੇ ਕੋਲ ਆ ਜੀ ਆਹ ਕੀ ਕਹਿੰਦੇ ਆ ਇਹਦਾ, ਤਰਬੂਜ ਦਾ ਜਿਹੜਾ ਛਿਲਕਾ ਵਾ, ਤਰਬੂਜ ਫਰੈਸ਼ ਸੀਗਾ, ਉਹਦੇ ਨਾ ਆਹ ਪੀਸਿਸ ਮੈਨੂੰ ਬਹੁਤ ਚੰਗੇ ਲੱਗੇ ਤੇ ਮੈਂ ਰਾਤ ਕੱਟਿਆ ਸੀ ਤਰਬੂਜ ਤੇ ਰਾਤ ਹੀ ਇਹਨਾਂ ਨੂੰ ਛਿੱਲ ਕੇ ਸਵਾਰ ਕੇ ਰੱਖ ਲਿਆ ਸੀ ਧੋ ਕੇ, ਤੇ ਕਟਿੰਗ ਇਹਦੀ ਅੱਜ ਕੀਤੀ ਆ। ਕੁਛ ਵੱਡੇ ਪੀਸ ਨੇ, ਕੁਛ ਛੋਟੇ ਨੇ, ਸਾਰੇ ਇੱਕ ਬਰਾਬਰ ਨਹੀਂ ਹੁੰਦੇ। ਇਹ ਥੋੜ੍ਹੇ ਜਿਹੇ ਵੱਡੇ ਹੋਣ, ਜਿਵੇਂ ਆਹ ਵਿੱਚ ਕੋਈ ਕਈ ਵੱਡੇ ਨੇ ਆਹ, ਇਹ ਵੀ ਕੋਈ ਗੱਲ ਨਹੀਂ, ਕਿਉਂਕਿ ਇਹਨੂੰ ਅਸੀਂ ਬੋਇਲ ਕਰਨਾ ਵਾ। ਦਸ ਪੰਦਰਾਂ ਮਿੰਟ ਬੋਇਲ ਕਰਾਂਗੇ ਤੇ ਇਹਨੂੰ ਦੇਖਾਂਗੇ ਵੀ ਇਹ ਜਿਹੜਾ ਪੱਕ ਗਿਆ ਐਵੇਂ ਦਬਾ ਕੇ, ਤੇ ਫਿਰ ਆਪਾਂ ਇਹਦਾ ਜਿਹੜਾ ਹੈਗਾ ਇਹਨੂੰ ਚਾਸ਼ਨੀ 'ਚ ਪਾਵਾਂਗੇ। ਕੋਈ ਬਹੁਤਾ ਝੰਜਟ ਨਹੀਂ ਹੈਗਾ, ਕੋਈ ਵੀ ਜ਼ਿਆਦਾ ਮਿਹਨਤ ਵਾਲਾ ਕੰਮ ਨਹੀਂ ਹੈਗਾ ਇਹਦੇ 'ਚ। ਟੂਟੀ ਫਰੂਟੀ ਜਿਹੜੀ ਅਸੀਂ ਲੈ ਕੇ ਆਉਂਦੇ ਹਾਂ, ਕਿਸ਼ਮਿਸ਼ ਵੀ ਕਹਿ ਦਿੰਦੇ ਇਹਨੂੰ, ਹੋਰ ਨਹੀਂ ਮੈਨੂੰ ਪਤਾ ਕੀ ਨਾਂ ਲੈਂਦੇ ਆ ਇਹਦਾ, ਕਲਰਫੁੱਲ ਹੁੰਦੀ ਆ। ਇੱਕ ਤਾਂ ਹਾਰਮਫੁੱਲ ਹੁੰਦੇ ਆ ਕਲਰਫੁੱਲ, ਦੂਜਾ ਉਹ ਪਤਾ ਨਹੀਂ ਪ੍ਰਜ਼ਰਵੇਟਿਵ ਪਾਏ ਹੁੰਦੇ ਆ ਉਹਦੇ ਵਿੱਚ, ਕਦੋਂ ਦੇ ਉਹ ਪੈਕ ਕਰਕੇ ਰੱਖੇ ਹੁੰਦੇ ਆ ਜੀ, ਡੱਬੀਆਂ ਦੇ ਵਿੱਚ ਵੀ ਹੁੰਦੇ ਆ, ਪੈਕਟਾਂ ਦੇ, ਪੋਲੀ ਬੈਗ ਵਾਲਾ ਜਿਹੜਾ ਪੋਲੀਥੀਨ ਦੇ ਵਿੱਚ ਪੈਕਟ ਹੁੰਦਾ ਉਹ ਤਾਂ ਬਿਲਕੁਲ ਵੀ ਨਹੀਂ ਲੈਣਾ ਚਾਹੀਦਾ। ਤਾਂ ਮੇਰੀ ਕੋਸ਼ਿਸ਼ ਇਹੀ ਰਹਿੰਦੀ ਆ ਵੀ ਜਿਹੜੀ ਚੀਜ਼ ਅਸੀਂ ਕਰ ਸਕਦੇ ਹਾਂ ਉਹ ਅਸੀਂ ਘਰੇ ਕਰੀਏ। ਤਾਂ ਮੈਨੂੰ ਇਹ ਫਰੈਸ਼ ਜਿਹਾ ਲੱਗਿਆ ਸੀਗਾ ਜਿਹੜਾ ਹੈਗਾ ਸੀਗਾ ਵਾਟਰਮੈਲਨ, ਜਿਹਨੂੰ ਆਪਾਂ ਤਰਬੂਜ ਕਹਿੰਦੇ ਆ, ਤੇ ਮੈਂ ਇਹਦੇ ਨਾ ਜਿਹੜੇ ਆਹ ਛਿਲਕੇ ਸੀ ਸੰਭਾਲ ਕੇ ਰੱਖ ਲਏ ਤੇ ਅੱਜ ਮੈਂ ਹੁਣ ਇਹਦੀ ਕਟਿੰਗ ਕੀਤੀ ਹੈਗੀ। ਤੇ ਹੁਣ ਇੱਕ ਆ ਆਪਣੇ ਕੋਲੇ ਪੂਰਾ ਬਾਉਲ ਬਾਉਲ ਭਰ ਗਿਆ ਵਾ, ਤੇ ਇਹਦਾ ਜਿਹੜਾ ਗਰੀਨ, ਇਹਨੂੰ ਚੰਗੀ ਤਰ੍ਹਾਂ ਛਿਲਕਿਆਂ ਨੂੰ ਧੋ ਲਿਆ ਪਹਿਲਾਂ, ਫਿਰ ਇਹਦਾ ਛਿਲਕਾ ਉਤਾਰਤਾ ਤੇ ਅੰਦਰਲੇ ਪਾਸੋਂ ਵੀ ਮੈਂ ਕੋਸ਼ਿਸ਼ ਕੀਤੀ ਆ ਵੀ ਆਹ ਜਿਹੜਾ ਰੈੱਡ ਜਿਹਾ ਪਾਰਟ ਹੈ ਨਾ ਪੂਰੀ ਤਰ੍ਹਾਂ ਹਟਾ ਦਿਓ, ਤੇ ਫਿਰ ਇਹ ਕਿਸੇ ਕਿਸੇ ਦਾ ਰਹਿ ਹੀ ਗਿਆ ਵਿੱਚ, ਕੋਈ ਗੱਲ ਨਹੀਂ, ਅਸੀਂ ਬੋਇਲ ਕਰਨਾ ਇਹਨੂੰ। ਹੁਣ ਅਸੀਂ ਬੋਇਲ ਕਰਨਾ ਤੇ ਇਹ ਆਹ ਤਿੰਨ ਮੇਰੇ ਕੋਲੇ ਕਲਰ ਨੇ, ਤਿੰਨ ਕਲਰ ਦੀ ਅਸੀਂ ਚੈਰੀ ਆ ਜਿਹੜੀ ਬਣਾਵਾਂਗੇ, ਟੂਟੀ ਫਰੂਟੀ ਜਿਹਨੂੰ ਕਹਿ ਦਿੰਦੇ ਆ, ਚੈਰੀ ਵੀ ਕਹਿ ਦਿੰਦੇ ਆ। ਤੇ ਆਹ ਜਿਹੜੀ ਚੀਨੀ ਆ, ਕਈ ਲੋਕ ਤਾਂ ਜਿੰਨਾ ਆਹ ਹੈਗਾ ਉਨੀ ਚੀਨੀ ਲੈਂਦੇ ਆ, ਪਰ ਮੈਨੂੰ ਬਹੁਤ ਮਿੱਠੀ ਨਹੀਂ ਪਸੰਦ ਤੇ ਮੈਂ ਆਪਣੇ ਹਿਸਾਬ ਨਾਲ ਅੰਦਾਜ਼ ਨਾਲ ਹੀ ਆਹ ਜਿਹੜੀ ਵੱਡੀ ਕੌਲੀ ਭਰੀ ਹੋਈ ਆ ਚੀਨੀ ਦੀ ਲੈ ਲਈ ਆ, ਲਗਭਗ ਢਾਈ ਸੌ ਗ੍ਰਾਮ ਹੋਊਗੀ ਜਾਂ ਦੋ ਸੌ ਹੋਊ, ਜਿੰਨੀ ਵੀ ਆ। ਹੁਣ ਇਹ ਲੈ ਲਈ ਆਪਾਂ, ਕਲਰ ਹੈਗੇ ਨੇ ਜੀ। ਤੇ ਹੁਣ ਆਪਾਂ ਇਹਨੂੰ ਕੀ ਕਰਨਾ ਨਾ, ਮੈਂ ਪਾਣੀ ਬੋਇਲ ਕਰਨਾ ਰੱਖਤਾ ਸੀ ਪਹਿਲਾਂ ਹੀ, ਆ ਆ ਗੈਸ ਔਨ ਆ, ਪਾਣੀ ਪਹਿਲਾਂ ਰੱਖਤਾ ਸੀ ਤਾਂ ਕਿ ਸਾਡਾ ਟਾਈਮ ਨਾ ਵੇਸਟ ਹੋਵੇ ਜ਼ਿਆਦਾ। ਤੇ ਹੁਣ ਆਪਾਂ ਨਾ ਇਹ ਪਾਣੀ ਆ ਜਿਹੜਾ ਬੋਇਲ, ਇੱਕ ਬੋਇਲ ਆਏ ਤੇ ਆਪਾਂ ਜਿਹੜੀ ਆਹ ਟੂਟੀ ਫਰੂਟੀ ਸਾਰੀ ਇਹਦੇ ਵਿੱਚ ਅਸੀਂ ਟ੍ਰਾਂਸਫਰ ਕਰ ਦੇਣੀ ਆ ਜੀ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦਿੰਨੇ ਆ। ਤੇ ਪਾਣੀ ਕਾਫੀ ਜ਼ਿਆਦਾ ਗਰਮ ਆ, ਰਿੱਝਦਾ ਸੀਗਾ, ਵੀਡੀਓ ਬਣਾਉਣ ਲਈ ਮੈਂ ਲੇਟ ਹੋ ਗਈ ਥੋੜ੍ਹਾ। ਆ ਦੇਖੋ ਰਿੱਝਣ ਲੱਗ ਗਿਆ ਨਾ, ਗਰਮ ਬਹੁਤ ਸੀ ਪਾਣੀ। ਹੁਣ ਆਪਾਂ ਆਰਾਮ ਨਾਲ ਛਿੱਟੇ ਨਾ ਪੈਣ ਉੱਤੇ, ਹੌਲੀ ਹੌਲੀ ਇਹ ਸਾਰੀ ਜਿਹੜੀ ਕੱਟਿਆ ਹੋਇਆ ਮਟੀਰੀਅਲ ਇਹਦੇ ਵਿੱਚ ਪਾ ਦੇਣਾ ਅਤੇ ਇਹਨੂੰ ਲਗਭਗ ਦਸ ਮਿੰਟਾਂ ਲਈ ਅਸੀਂ ਜਿਹੜਾ ਬੋਇਲ ਕਰਨਾ ਵਾ। ਦਸ ਮਿੰਟਾਂ ਬਾਅਦ ਵੀ ਅਸੀਂ ਦਬਾ ਕੇ ਦੇਖਣਾ ਵਾ ਵੀ ਇਹ ਪੱਕ ਗਿਆ ਚੰਗੀ ਤਰ੍ਹਾਂ। ਹੋਰ ਕੋਈ ਬਹੁਤ ਕੋਈ ਵੀ ਔਖੇ ਵਾਲਾ ਕੰਮ ਨਹੀਂ ਹੈ, ਕੋਈ ਵੀ ਮਿਹਨਤ ਵਾਲਾ ਕੰਮ ਨਹੀਂ ਇਹਦੇ 'ਚ। ਅਤੇ ਆਪਾਂ ਇਹਨੂੰ ਇੱਥੇ ਰੱਖ ਕੇ ਦਸ ਮਿੰਟ ਵੇਟ ਕਰਾਂਗੇ। ਅਤੇ ਹੁਣ ਇਹਨੂੰ ਜਦੋਂ ਰਿੱਝਣ ਲੱਗ ਜਾਊ, ਇਹਨੂੰ ਢੱਕਣ ਲਾ ਕੇ ਆਪਾਂ ਪਕਾਉਣਾ ਵਾ ਤਾਂ ਕਿ ਸਾਰਾ ਉੱਪਰੋਂ ਅੰਦਰੋਂ ਬਾਹਰੋਂ ਇਹ ਚੰਗੀ ਤਰ੍ਹਾਂ ਪੱਕ ਜਾਵੇ। ਅਤੇ ਆਹ ਮੈਂ ਸਾਰੀ ਆ ਜਿਹੜੀ ਇਹਦੇ ਵਿੱਚ ਪਾਤੀ ਹੈ। ਸਟੀਲ ਦਾ ਬਰਤਨ ਲੈਣਾ ਆਪਾਂ, ਪੈਨ ਆ ਜਿਹੜਾ ਮੈਂ ਸਟੀਲ ਦਾ ਲੈ ਲਿਆ। ਅਤੇ ਪਾਣੀ ਆ ਜਿਹੜਾ ਇਹ ਵੀ ਅਸੀਂ ਵਧੀਆ ਵਾਲਾ ਪਾਉਣਾ, ਜਿਹੜਾ ਅਸੀਂ ਪੀਂਦੇ ਹਾਂ। ਆਰ ਓ ਦਾ ਪੀਂਦੇ ਹਾਂ ਤਾਂ ਉਹ ਪਾ ਲਓ, ਜੇ ਸਮਰਸੀਬਲ ਦਾ ਪੀਂਦੇ ਹੋ ਤਾਂ ਤੁਸੀਂ ਉਹ ਪਾ ਲਓ। ਅਤੇ ਪੀਣ ਵਾਲਾ ਪਾਣੀ ਆ ਜਿਹੜਾ ਵਧੀਆ, ਕਿਉਂਕਿ ਅਸੀਂ ਇਹ ਖਾਣ ਲਈ ਬਣਾਉਂਦੇ ਹਾਂ। ਅਤੇ ਅਤੇ ਇਹ ਪਾਣੀ ਆ ਜਿਹੜਾ ਵਿੱਚ ਇਹਦੇ ਰਸਨਾ ਵੀ ਆ, ਪੂਰਾ ਪਾਣੀ ਇਹਨੇ ਲੈਣਾ ਵਾ, ਇਹ ਇਹਦੇ 'ਚ ਹੀ ਪੱਕਣਾ ਇਹਨੇ। ਅਤੇ ਆਹ ਦੇਖੋ, ਅਤੇ ਬਾਅਦ 'ਚੋਂ ਜਿਹੜੇ ਮੈਂ ਬਾਅਦ 'ਚੋਂ ਦੱਸੂੰਗੀ ਆਪਾਂ ਜਿਹੜਾ ਬਚੂਗਾ ਵੇਸਟ ਮਟੀਰੀਅਲ ਇਹਦਾ, ਚਾਸ਼ਨੀ ਬਚੂਗੀ ਜਾਂ ਆਪਣਾ ਜੋ ਵੀ ਬਚੂਗਾ ਇਹਦਾ ਮਿੱਠਾ ਜਿਹੜਾ ਸ਼ਰਬਤ ਵਾਲਾ ਪਾਣੀ ਹੋਊਗਾ ਨਾ, ਅਤੇ ਉਹਦਾ ਵੀ ਅਸੀਂ ਯੂਜ਼ ਦੱਸਾਂਗੇ ਵੀਡੀਓ ਦੇ ਐਂਡ ਵਿੱਚ। ਅਤੇ ਹੁਣ ਆਪਾਂ ਇਹਨੂੰ ਬੋਇਲ ਹੋਣ ਦਿੰਦੇ ਹਾਂ। ਮਿਲਦੇ ਹਾਂ ਫਰੈਂਡਸ ਆਪਾਂ ਦਸ ਮਿੰਟਾਂ ਬਾਅਦ। ਠੀਕ ਆ ਜੀ, ਹੁਣ ਇਹ ਬੋਇਲ ਹੋ ਰਿਹਾ ਵਾ, ਤਦ ਤੱਕ ਅਸੀਂ ਕੋਈ ਹੋਰ ਕੰਮ ਕਰ ਲੈਂਦੇ ਹਾਂ। ਅਤੇ ਆਪਣਾ ਇਹ ਬੋਇਲ ਹੋ ਰਿਹਾ ਜਿੰਨਾ ਚਿਰ, ਦਸ ਮਿੰਟ ਬਾਅਦ ਮਿਲਦੇ ਹਾਂ friends. Welcome again dear friends. ਅੱਜ ਆਪਾਂ ਜਿਹੜਾ ਆਹ ਬਣਾ ਰਹੇ ਹਾਂ ਟੂਟੀ ਫਰੂਟੀ ਚੈਰੀ ਆਪਣਾ ਵਾਟਰਮੈਲਨ ਦੀ ਛਿਲਕੇ ਦੀ। ਅਤੇ ਇਹ ਮੈਂ ਦੇਖ ਲਿਆ, ਆ ਦੇਖੋ, ਇਹ ਆਪਾਂ ਆਹ ਮੈਂ ਠੰਡੇ ਹੋਣ ਲਈ ਦੋ ਤਿੰਨ ਰੱਖਤੇ ਸੀਗੇ। ਆਪਾਂ ਇਹਨੂੰ ਐਂ ਦਬਾ ਕੇ ਦੇਖੋ, ਆ ਦੇਖੋ ਇਹ ਦਬਾਅ ਹੋ ਰਹੇ ਆ, ਆ ਦੇਖੋ, ਆ ਦੇਖੋ ਇਹ ਟੁੱਟਣ ਲੱਗ ਗਏ ਹੁਣ। ਨਹੁੰ ਮਾਰੇ ਤੋਂ ਬਿਨਾਂ ਨਹੀਂ, ਐਸੇ ਉਂਗਲੀ ਨਾਲ ਆਪਾਂ ਨੂੰ ਦੱਬਣਾ ਵਾ, ਇਹ ਟੁੱਟਣ ਲੱਗ ਗਏ ਹੁਣ। ਇਹਦਾ ਮਤਲਬ ਇਹ ਪੱਕ ਗਏ ਆ। ਹੁਣ ਆਪਾਂ ਕੀ ਹੈ, ਇਹਨੂੰ ਪਾਣੀ ਚੋਂ ਅਲੱਗ ਕਰ ਦੇਣਾ ਜੀ। ਆਹ ਜਿਹੜਾ ਪਾਣੀ ਵਿੱਚੋਂ ਨਿਕਲਣਾ, ਇਹ ਅਸੀਂ ਪਲਾਂਟਸ ਨੂੰ ਦੇ ਸਕਦੇ ਹਾਂ ਠੰਡਾ ਕਰਕੇ, ਪਾਣੀ 'ਚ ਡਿਲੂਟ ਕਰਕੇ। ਇਹਦੇ ਵਿੱਚ ਬਹੁਤ ਸਾਰੇ ਜਿਹੜੇ ਪੋਸ਼ਕ ਤੱਤ ਆ ਆ ਗਏ ਆ ਪਾਣੀ 'ਚ। ਅਤੇ ਹੁਣ ਆਪਾਂ ਕੀ ਕਰਨਾ ਜੀ, ਇਹਨੂੰ ਇਹਨੂੰ ਆਪਾਂ ਇੱਕ ਹੋਰ ਬਰਤਨ ਆ ਮੈਂ ਲੈ ਲਿਆ ਸਟੀਲ ਦਾ, ਅਤੇ ਆਪਾਂ ਇਹਨੂੰ ਸਾਰੇ ਨੂੰ ਛਾਣ ਲੈਣਾ, ਪੁਣ ਕੇ ਕੱਢ ਲੈਣਾ। ਆ ਦੇਖੋ ਜੀ, ਇਹਦਾ ਆਪਣਾ ਰੰਗ ਵੀ ਚੇਂਜ ਹੋ ਗਿਆ ਵਾ। ਅਤੇ ਆਪਾਂ ਇਹਦੇ 'ਚ ਪਾ ਦਿੰਦੇ ਹੁਣ ਇਹਨੂੰ ਗਰਮ ਗਰਮ ਨੂੰ। ਅਤੇ ਇਹ ਪੈਨ ਵਿਹਲਾ ਕਰ ਲੈਣਾ ਆਪਾਂ, ਆਹ ਪਾਤਾ। ਅਤੇ ਆਹ ਠੰਡਾ ਹੋਣ ਲਈ ਮੈਂ ਪੈਨ ਪੈਨ ਵਾਲਾ ਪਾਣੀ ਜਿਹੜਾ ਬਾਲਟੀ 'ਚ ਰੱਖ ਦੂੰਗੀ, ਅਤੇ ਫਿਰ ਮੈਂ ਆਪਦੇ ਪਲਾਂਟਸ ਨੂੰ ਦੇ ਦੂੰਗੀ ਇਹ। ਅਤੇ ਪੂਰੀ ਤਰ੍ਹਾਂ ਜਿਹੜੇ ਪੀਸਿਸ ਆਪਾਂ ਕੱਢ ਲੈਣੇ ਆ। ਆਹ ਦੇਖੋ ਜੀ, ਇਹਦਾ ਕਲਰ ਆ ਪੂਰੀ ਤਰ੍ਹਾਂ ਨਾਲ ਚੇਂਜ ਹੋ ਗਿਆ ਵਾ, ਇਹ ਤਾਂ ਮਤਲਬ ਪੱਕ ਗਏ ਆ ਇਹ। ਚਲੋ ਨਾ ਵੀ ਪੱਕੇ ਹੋਣਗੇ ਨਾ, ਜੇ ਥੋੜ੍ਹਾ ਜਿਹਾ ਹੋਊਗਾ ਵੀ ਤਾਂ ਇਹ ਵਾਟਰਮੈਲਨ ਸੀ ਜਿਹੜਾ ਬਹੁਤ ਹੀ ਜ਼ਿਆਦਾ ਮਿੱਠਾ ਸੀਗਾ। ਅਤੇ ਵੈਸੇ ਵੀ ਆਪਾਂ ਇਹਨੂੰ ਚਾਸ਼ਨੀ 'ਚ ਹੀ ਪਾਉਣਾ ਵਾ, ਦਸ ਮਿੰਟ ਹੁਣ ਚਾਸ਼ਨੀ 'ਚ ਪਾਉਣਾ ਤਾਂ ਉਹਦੇ 'ਚ ਰਿੱਝ ਜੂਗਾ ਜੀ ਹੋਊਗਾ, ਪਰ ਇਹ ਕੱਚਾ ਹੈ ਹੀ ਨਹੀਂ, ਸਾਰਾ ਪੱਕ ਗਿਆ ਵਾ। ਅਤੇ ਹੁਣ ਮੈਂ ਆਹ ਥੋੜ੍ਹਾ ਜਿਹਾ ਬਾਲਟੀ 'ਚ ਪਾਇਆ ਵਾ, ਅਤੇ ਆਪਾਂ ਹੁਣ ਇਹਨੂੰ ਪੈਨ ਨੂੰ ਰੱਖਦੇ ਹਾਂ ਦੁਬਾਰਾ ਉੱਪਰ।
ਹਾਂਜੀ ਫਰੈਂਡਸ, ਆਹੀ ਪੈਨ ਆਪਾਂ ਜਿਹੜਾ ਦੁਬਾਰਾ ਰੱਖ ਲਿਆ ਵਾ, ਇਹਦੇ ਵਿੱਚ ਆਪਾਂ ਚੀਨੀ ਪਾ ਦੇਣੀ ਆ। ਤੇ ਇੱਕ ਮਿੰਟ ਮੈਂ ਪਾਣੀ ਵੀ ਲਿਆਵਾਂ ਪਾਉਣ ਲਈ। ਤੇ ਇੰਨੀ ਚੀਨੀ ਆ ਜਿਹੜੀ ਆਹ ਆਪਾਂ ਕੱਢ ਦੇਣੇ ਆ ਚੋਂ ਪੀਸਿਸ, ਤੇ ਆਹ ਆਪਾਂ ਚੀਨੀ ਪਾਤੀ ਆ, ਠੀਕ ਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਉਂਦੇ ਆ। ਹਾਂਜੀ ਫਰੈਂਡਸ, ਹੁਣ ਪਹਿਲਾਂ ਆਪਾਂ ਗੈਸ ਔਨ ਕਰ ਲੈਂਦੇ ਆ। ਆਹ ਦੇਖੋ, ਗੈਸ ਮੈਂ ਔਨ ਕਰ ਲਿਆ ਵਾ, ਚੀਨੀ ਪਾਤੀ ਆ ਤੇ ਪਾਣੀ ਪਾ ਲੈਣਾ ਅੰਦਾਜ਼ੇ ਨਾਲ ਹੀ। ਅੰਦਾਜ਼ਾ ਮਤਲਬ ਜਿਹਦੇ ਵਿੱਚ ਆਪਣੇ ਆਹ ਜਿਹੜੇ ਪੀਸਿਸ ਨੇ ਨਾ, ਆਪਣਾ ਜਿਹੜਾ ਮਟੀਰੀਅਲ ਆ ਕਾਫੀ ਸਾਰਾ ਸੀ ਰਿੱਝ ਕੇ ਇਹ ਅੱਧਾ ਰਹਿ ਗਿਆ। ਪਹਿਲਾਂ ਲੱਗਦਾ ਹੁੰਦਾ ਵੀ ਬਹੁਤ ਸਾਰਾ ਵਾ। ਤੇ ਇਹਨੂੰ ਆਪਾਂ ਬੋਇਲ ਆਉਣ ਤੱਕ ਇਹਨੂੰ ਦੇਖਣਾ ਵਾ। ਆਪਾਂ ਨਾ ਚੀਨੀ ਘੋਲਣੀ ਆ ਪਹਿਲਾਂ, ਚੀਨੀ ਘੁਲਣ ਤੱਕ ਜਦੋਂ ਵੀ ਚੀਨੀ ਆ ਜਿਹੜੀ ਮੈਲਟ ਹੋ ਜੂਗੀ ਸਾਰੀ, ਕੋਈ ਚਾਸ਼ਨੀ ਨਹੀਂ ਬਣਾਉਣੀ, ਕਿਉਂਕਿ ਚਾਸ਼ਨੀ ਦਾ ਕੋਈ ਮਤਲਬ ਹੀ ਨਹੀਂ, ਕਿਉਂਕਿ ਆਪਾਂ ਦਸ ਮਿੰਟ ਇਹਨੂੰ ਇਹਦੇ ਨਾਲ ਰਿਝਾਉਣਾ ਵਾ, ਬੋਇਲ ਕਰਨਾ ਦਸ ਮਿੰਟ, ਤੇ ਇਹ ਉਦੋਂ ਤੱਕ ਇਹ ਜਿਹੜਾ ਹੈਗਾ ਪੱਕ ਜਾਣਾ। ਹੁਣ ਆਪਾਂ ਸਭ ਤੋਂ ਪਹਿਲਾਂ ਚੀਨੀ ਆ ਜਿਹੜੀ ਮੈਲਟ ਹੋਣ ਦੇਣੀ ਆ। ਬਸ ਹੌਲੀ ਹੌਲੀ ਸਾਡੀ ਚੀਨੀ ਆ ਜਿਹੜੀ ਮੈਲਟ ਹੋ ਰਹੀ ਆ, ਤੇ ਅੱਛੀ ਤਰ੍ਹਾਂ ਚੀਨੀ ਮੈਲਟ ਹੋ ਜਾਵੇ ਤੇ ਫਿਰ ਆਪਾਂ ਜਿਹੜੇ ਪੀਸਿਸ ਨੇ ਆਹ ਵਾਲਾ ਮਟੀਰੀਅਲ ਵਿੱਚ ਪਾ ਦੇਣਾ ਵਾ, ਤੇ ਪੰਜ ਦਸ ਮਿੰਟ ਲਈ ਫੇਰ ਕਰਾਂਗੇ ਅਸੀਂ, ਮਤਲਬ ਦਸ ਮਿੰਟ ਲਈ ਵੀ ਇਹ ਆਪਾਂ ਫੇਰ ਬੋਇਲ ਕਰਾਂਗੇ ਜੀ ਚੀਨੀ ਵਾਲੇ ਪਾਣੀ 'ਚ, ਤਾਂ ਕਿ ਇਹਨੂੰ ਚੰਗੀ ਤਰ੍ਹਾਂ ਕਰਨਾ ਆਪਾਂ ਵਿੱਚ ਜਾਣੀ ਜਿਹੜਾ ਮਿੱਠਾ ਵਾ ਉਹ ਆਪਣੇ ਜਿਹੜੇ ਪੀਸਿਸ ਕੱਟੇ ਹੋਏ ਆ ਨਾ ਵਾਟਰਮੈਲਨ ਦੇ ਛਿਲਕੇ ਦੇ, ਤਰਬੂਜ ਦੇ ਛਿਲਕੇ ਦੇ, ਉਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ, ਜਿਹੜਾ ਮਿੱਠਾ ਵਾ ਚੰਗੀ ਤਰ੍ਹਾਂ ਵਿੱਚ ਰਚ ਜਾਵੇ। ਬਸ ਥੋੜ੍ਹੀ ਰਹਿ ਗਈ ਚੀਨੀ ਆਪਣੀ ਘੁਲਣ ਵਾਲੀ ਹੈ ਜੀ, ਚੰਗੀ ਤਰ੍ਹਾਂ ਮੈਲਟ ਹੋ ਜਾਏ ਚੀਨੀ, ਕਿਉਂਕਿ ਗਰਮੀ ਆ ਹੋ ਜਾਣਾ, ਇਹ ਵੀ ਮੈਲਟ ਹੋ ਹੋ ਜਾਣੀ ਆ ਬਾਅਦ 'ਚ। ਤੇ ਹੁਣ ਆਪਾਂ ਜਿਹੜਾ ਹੈਗਾ ਮਟੀਰੀਅਲ ਪਾ ਦਿੰਦੇ ਹਾਂ। ਆਹ ਸਾਰਾ ਮੈਂ ਇਹ 'ਚ ਟ੍ਰਾਂਸਫਰ ਕਰਤਾ ਜੀ। ਦੇਖੋ ਜੀ, ਆਪਾਂ ਇਹਦੇ 'ਚ ਪਾਤਾ। ਹੁਣ ਫਿਰ ਇਹਨੂੰ ਢੱਕਣ ਲਾ ਕੇ ਰੱਖ ਦੇਣਾ ਵਾ ਆਪਾਂ ਫੁੱਲ ਫਲੇਮ 'ਤੇ, ਤਾਂ ਕਿ ਜਲਦੀ ਬਣ ਜਾਵੇ। ਤੇ ਆਪਾਂ ਹੁਣ ਦਸ ਮਿੰਟ ਬਾਅਦ ਫਿਰ ਮਿਲਦੇ ਹਾਂ ਜੀ। ਹਾਂਜੀ ਫਰੈਂਡਸ, ਆਹ ਮੈਂ ਢੱਕਣ ਲਾਤਾ ਇਹਦਾ, ਤੇ ਕਾਫੀ ਜ਼ਿਆਦਾ ਹੈ ਜਿਹੜੀ ਰਿੱਝ ਗਈ ਆ। ਹੁਣ ਇੰਨੀ ਜ਼ਿਆਦਾ ਵੀ ਨਹੀਂ ਰਿੰਨਣੀ ਵੀ ਇਹ ਜਮਾਂ ਹੀ ਸੜ ਜਾਵੇ ਤੇ ਸੁੱਕ ਕੇ ਜਮਾਂ ਹੀ ਪਿਚਕੀ ਪਿਚਕੀ ਜਿਹੀ ਬਣ ਜੇ, ਤੇ ਥੋੜ੍ਹੀ ਜਿਹੀ ਕਰੰਚ ਵੀ ਰਹੇ ਇਹਦੇ 'ਚ। ਤੇ ਬਸ ਇੰਨਾ ਕੁ ਪਕਾਉਣਾ ਸੀ ਆਪਾਂ। ਦਸ ਮਿੰਟ ਪਹਿਲਾਂ ਬੋਇਲ ਕਰ ਲਿਆ ਇਹਨੂੰ ਸਾਦੇ ਪਾਣੀ 'ਚ, ਤੇ ਦਸ ਮਿੰਟ ਅਸੀਂ ਚੀਨੀ ਵਾਲੇ ਪਾਣੀ 'ਚ ਇਹਨੂੰ ਬੋਇਲ ਕਰ ਲਿਆ ਜੀ। ਤਾਂ ਹੁਣ ਬਸ ਇਹਨੂੰ ਆਪਾਂ ਕਲਰ ਪਾਉਂਦੇ ਆ ਵੀ ਕਲਰ ਕਿਹੜਾ ਕਿਹੜਾ ਕਰਨਾ ਵਾ। ਤੇ ਹੁਣ ਆਪਾਂ ਜਿਹੜਾ ਫਲੇਮ ਆ ਆਫ ਕਰ ਦਿੰਦੇ ਆ। ਫਲੇਮ ਮੈਂ ਆਫ ਕਰਤਾ, ਤੇ ਤਿੰਨ ਮੈਂ ਕੱਚ ਦੇ ਜਿਹੜੇ ਬਾਊਲ ਲੈ ਲਏ ਆ।
ਆ ਦੇਖੋ ਜੀ, ਤਿੰਨ ਲੈ ਲਏ ਬਾਊਲ ਮੈਂ, ਤੇ ਹੁਣ ਇਹਨਾਂ 'ਚ ਤਿੰਨਾਂ 'ਚ ਆਪਾਂ ਨਾ ਆਹ ਵਾਲਾ ਪਾਉਣਾ ਵਾ, ਇਹ ਇਹ ਚਾਸ਼ਨੀ ਦੇ ਸਣੇ ਹੀ ਪਾਉਣਾ ਮਿਸ਼ਰਣ ਆ ਜਿਹੜਾ। ਨੇੜੇ ਕਰ ਲੈਂਦੀ ਹਾਂ ਮੈਂ। ਆਹ ਦੇਖੋ ਜੀ, ਇਹ ਚਾਸ਼ਨੀ ਵੀ ਨਾਲ ਹੀ ਪਾਉਣੀ ਆ ਤਾਂ ਕਿ ਜਿਹੜਾ ਕਲਰ ਪਾਵਾਂਗੇ ਉਹ ਵੀ ਇਹਦੇ ਵਿੱਚ ਰਚ ਜਾਵੇ। ਹਾਂਜੀ ਫਰੈਂਡਸ, ਆਹ ਮੈਂ ਤਿੰਨ ਬੋਇਲ ਬਾਊਲ ਆ ਜਿਹੜੇ ਪਾ ਲਏ। ਮੇਰੇ ਕੋਲ ਛੋਟੇ ਸੀਗੇ ਕੱਚ ਦੇ ਜਿਹੜੇ ਨਾ ਆਹ ਕੰਟੇਨਰ ਆ ਛੋਟੇ ਆ ਮੇਰੇ ਕੋਲੇ, ਬਾਕੀ ਦਾ ਵੀ ਮਟੀਰੀਅਲ ਬਚ ਗਿਆ ਵਾ। ਇਹਦੇ 'ਚ ਮੈਂ ਰਹਿਣ ਵੀ ਦਊਂਗੀ, ਕਲਰ ਕੋਈ ਜ਼ਰੂਰੀ ਨਹੀਂ ਤਾਂ ਹੁੰਦਾ ਵੀ ਬੱਚਿਆਂ ਨੂੰ ਵਧੀਆ ਲੱਗਦਾ ਤਾਂ ਪਾ ਲਈਦਾ ਆਪਾਂ। ਹੁਣ ਆਪਾਂ ਇਹ ਤਿੰਨਾਂ 'ਚ ਹੀ ਨਾ ਥੋੜ੍ਹਾ ਥੋੜ੍ਹਾ ਕਲਰ ਪਾ ਦੇਣਾ, ਪਿੰਚ ਪਿੰਚ, ਦੋ ਦੋ ਪਿੰਚ। ਆਹ ਦੇਖੋ, ਇੰਨਾ ਕੁ ਮੈਂ ਕਲਰ ਲੈ ਲਿਆ। ਇਹ 'ਚ ਰੈੱਡ ਪਾਤਾ ਆਪਾਂ ਜੀ, ਰੈੱਡ ਹੁਣ ਰੱਖ ਦਿੰਦੇ ਹਾਂ ਡੱਬੀ, ਅਤੇ ਇਹਦੇ 'ਚ ਗ੍ਰੀਨ ਪਾ ਦਿੰਦੇ ਹਾਂ। ਚਮਚ ਅਸੀਂ ਅਲੱਗ-ਅਲੱਗ ਲੈਣੇ ਆ ਜੀ ਇਹਨਾਂ ਦੇ। ਆਹ ਦੇਖੋ ਜੀ, ਇਹ 'ਚ ਆਪਾਂ ਗ੍ਰੀਨ ਪਾਤਾ, ਥੋੜ੍ਹਾ ਜ਼ਿਆਦਾ ਹੀ ਪੈ ਗਿਆ, ਸੌਰੀ, ਅਤੇ ਘੱਟ ਪਾਉਣਾ ਸੀ, ਬਹੁਤ ਜ਼ਿਆਦਾ ਦਾ ਇਹਦਾ ਕੋਈ ਉਹ ਨਹੀਂ ਹੈਗਾ ਆਪਾਂ ਨੂੰ ਵੀ ਟੇਸਟ ਵੱਧਦਾ ਇਹਦੇ ਨਾਲ। ਇਹ ਆਪਣੇ ਕੋਲ ਯੈਲੋ ਆ ਜੀ, ਯੈਲੋ ਪਾ ਦਿੰਦੇ ਹਾਂ ਇਹਦੇ 'ਚ। ਯੈਲੋ ਬਹੁਤਾ ਪਾਉਣ ਦੀ ਲੋੜ ਨਹੀਂ ਕਿਉਂਕਿ ਯੈਲੋ ਜਿਹਾ ਤਾਂ ਇਹ ਹੈਗਾ ਹੀ ਆ। ਹੁਣ ਆਪਾਂ ਤਿੰਨ ਚਮਚੇ ਅਲੱਗ-ਅਲੱਗ ਲੈਣੇ ਆ ਇਹਨੂੰ ਹਿਲਾਉਣ ਲਈ। ਆਹ ਦੇਖੋ ਜੀ, ਤਿੰਨ ਚਮਚ ਲੈ ਲਏ ਆਪਾਂ, ਤੇ ਇਹ ਆਪਣੀ ਜਿਹੜੀ ਤਿਆਰ ਹੋ ਗਈ। ਇਹਨੂੰ ਆਪਾਂ ਹਿਲਾ ਦੇਣਾ ਚੰਗੀ ਤਰ੍ਹਾਂ, ਗਰਮ ਗਰਮ ਹੁਣ ਇਹ, ਤੇ ਇਹ ਜਿਹੜਾ ਕਲਰ ਹੈ ਇਹਦੇ ਵਿੱਚ ਰਚ ਜੂਗਾ। ਓਹ ਸੌਰੀ, ਇਹਦੇ 'ਚ ਰਹਿਣ ਦਿੰਦੇ ਇਹਦਾ ਚਮਚ, ਇਹਦੇ 'ਚ ਰੈੱਡ ਆ। ਆਹ ਆਪਣੀ ਰੈੱਡ ਚੈਰੀ ਹੋ ਗਈ। ਸਿਰਫ ਮੈਂ ਦਿਖਾਉਣ ਦੇ ਮਾਰੇ ਕਲਰ ਪਾਇਆ, ਮੈਂ ਘੱਟ ਯੂਜ਼ ਕਰਦੀ ਹਾਂ ਕਲਰ ਕਲਰ ਜਿਹਾ, ਅਤੇ ਇਹਦੇ 'ਚ ਹੀ ਰਹਿਣ ਤਾ ਇਹਦਾ ਚਮਚ, ਅਤੇ ਆਹ ਆਪਣਾ ਯੈਲੋ ਹੋ ਗਿਆ ਜੀ। ਹਾਂਜੀ ਫਰੈਂਡਸ, ਆਪਣੀ ਜਿਹੜੀ ਚੈਰੀ ਆ ਜਾਂ ਟੂਟੀ ਫਰੂਟੀ ਆ ਬਣ ਕੇ ਤਿਆਰ ਆ। ਦੇਖੋ, ਇਹਦੇ ਪੀਸ ਕੋਈ ਵੀ ਟੁੱਟਿਆ ਨਹੀਂ ਹੋਇਆ, ਅਤੇ ਮੈਂ ਖਾ ਕੇ ਵੀ ਦੇਖੀ ਆ, ਬਹੁਤ ਹੀ ਟੇਸਟੀ ਆ, ਕਰੰਚ ਵੀ ਆ ਵਿੱਚ। ਅਤੇ ਹੁਣ ਆਹ ਜਿੰਨਾ ਚਿਰ ਇਹ ਪਾਣੀ ਨਹੀਂ ਰਚਦਾ, ਆਹ ਜਿਹੜੀ ਚਾਸ਼ਨੀ ਇਹਦੇ ਵਿੱਚ ਰਚਦੀ ਨਹੀਂ, ਇਹਨਾਂ ਤਿੰਨਾਂ ਵਿੱਚ ਵੀ ਅਤੇ ਇਹਦੇ ਵਿੱਚ ਵੀ, ਇਹਨੂੰ ਮੈਂ ਰਾਤ ਭਰ ਪਏ ਰਹਿਣ ਦੂੰਗੀ ਇੱਦਾਂ ਹੀ। ਅਤੇ ਫਿਰ ਕੱਲ੍ਹ ਨੂੰ ਕੀ ਕਰਨਾ ਆਪਾਂ, ਪੂਰੀ ਰਾਤ ਪਿਆ ਰਹੂਗਾ। ਅਤੇ ਆਪਾਂ ਕੱਲ੍ਹ ਨੂੰ ਪਤਾ ਕੀ ਕਰਨਾ ਇਹਨੂੰ, ਜਿਹੜੇ ਹੁੰਦੇ ਆਪਣੇ ਆਹ ਹੁੰਦਾ ਆਪਣਾ ਨੈਪਕਿਨ ਹੈ ਨਾ, ਮੋਟੇ ਵਾਲਾ ਹੁੰਦਾ ਨਾ ਨੈਪਕਿਨ, ਰੋਲ ਵਾਲਾ ਹੈ ਨਾ। ਅਤੇ ਹੁਣ ਇਹ ਗਰਮ ਹਜੇ ਮੈਂ ਉੱਤੇ ਪਾ ਵੀ ਨਹੀਂ ਸਕਦੀ, ਉਹ ਗਿੱਲਾ ਹੋ ਜਾਊਗਾ। ਅਤੇ ਸਵੇਰ ਤੱਕ ਨਾ ਜਿਹੜਾ ਜਿਹੜਾ ਵਿੱਚ ਚਾਸ਼ਨੀ ਆ, ਇਹ ਬਿਲਕੁਲ ਖਤਮ ਹੋ ਜਾਣੀ ਹੈ, ਇਹਨੇ ਸਾਰੀ ਪੀ ਲੈਣੀ ਆ। ਬਾਈ ਚਾਂਸ ਜੇ ਬਚ ਵੀ ਜਾਵੇ, ਫਿਰ ਪਤਾ ਕੀ ਕਰਨਾ ਤੁਸੀਂ? ਆਹ ਅਲੱਗ-ਅਲੱਗ ਤਿੰਨ ਗਲਾਸਾਂ ਵਿੱਚ ਸ਼ਰਬਤ ਬਣਾ ਲੈਣਾ, ਵਿੱਚ ਚਾਹੇ ਇੱਕ ਨਿੰਬੂ ਨਿਚੋੜ ਦਿਓ, ਕਿਉਂਕਿ ਮਿੱਠਾ ਤਾਂ ਇਹ ਹੈਗਾ ਹੀ ਆ। ਅਤੇ ਉਹਦੇ ਵਿੱਚ ਨਿੰਬੂ ਨਿਚੋੜ ਕੇ ਬੱਚਿਆਂ ਨੂੰ ਦੇ ਦਿਓ, ਚਾਹੇ ਆਪ ਪੀ ਲਓ। ਬੱਚੇ ਤਾਂ ਕਲਰਫੁੱਲ ਬੜੀ ਚਾਅ ਨਾਲ ਪੀ ਲੈਂਦੇ ਆ। ਆਹ ਆਪਣਾ ਯੈਲੋ ਆ ਜੀ। ਇਹ ਸਾਰਾ ਪਾਣੀ ਆ ਜਿਹੜਾ ਨਾ, ਜਿਹੜਾ ਆਪਣਾ ਉੱਤੇ ਆ ਚਾਸ਼ਨੀ ਨਜ਼ਰ ਆ ਰਹੀ ਹੈ, ਇਹ ਕੱਲ੍ਹ ਨੂੰ ਨਜ਼ਰ ਨਹੀਂ ਆਉਣੀ, ਪੂਰਾ ਹੋ ਜਾਂਦਾ। ਹੁਣ ਮੈਂ ਵੀਡੀਓ ਐਂਡ ਕਰਨਾ, ਨਹੀਂ ਮੈਂ ਕੱਲ੍ਹ ਨੂੰ ਵੀ ਤੁਹਾਨੂੰ ਦਿਖਾ ਦਿੰਦੀ, ਇੰਨਾ ਚਿਰ ਤੱਕ ਮੈਂ ਵੇਟ ਨਹੀਂ ਕਰ ਸਕਦੀ। ਤਾਂ ਤੁਸੀਂ ਹਮੇਸ਼ਾ ਜਦੋਂ ਬਣਾਓਗੇ ਤਾਂ ਤੁਹਾਨੂੰ ਪਤਾ ਹੀ ਲੱਗ ਜਾਣਾ ਦੂਜੇ ਦਿਨ ਤੱਕ ਜੇ ਪਾਣੀ ਵਿੱਚ ਹੋਵੇ ਵੀ, ਕਿਉਂਕਿ ਆਪਾਂ ਅੰਦਾਜ਼ ਨਾਲ ਹੀ ਪਾਇਆ, ਫਿਰ ਵੀ ਕੋਈ ਫਿਕਰ ਕਰਨ ਵਾਲੀ ਲੋੜ ਨਹੀਂ। ਉਹ ਪਾਣੀ ਆ ਜਿਹੜਾ ਸ਼ਰਬਤ ਦੇ ਤੌਰ 'ਤੇ ਪੀ ਸਕਦੇ ਹੋ ਤੁਸੀਂ। ਸੋ ਫਰੈਂਡਸ, ਹੁਣ ਆਪਾਂ ਵੀਡੀਓ ਐਂਡ ਕਰਦੇ ਹਾਂ ਅਤੇ ਫਿਰ ਇਹਨੂੰ ਪੋਲ ਉਹਦੇ 'ਤੇ ਪਾ ਕੇ ਨਾ, ਨੈਪਕਿਨ 'ਤੇ ਪਾ ਕੇ ਰੱਖੋ ਥੋੜ੍ਹਾ ਚਿਰ, ਅਤੇ ਇਹਨੂੰ ਪੁਣ ਕੇ ਇਹਦੇ 'ਚੋਂ ਸਮਾਰ ਕੇ ਐਵੇਂ ਕੱਢ ਕੇ ਨੈਪਕਿਨ 'ਤੇ ਪਾ ਦਿਓ, ਅਤੇ ਫਿਰ ਉਹਨੂੰ ਸੁਕਾ ਕੇ ਥੋੜ੍ਹਾ ਜਿਹਾ ਪੱਖੇ ਥੱਲੇ ਹਵਾ ਲਵਾ ਕੇ ਇਹਨੂੰ ਆਪਾਂ ਕੰਟੇਨਰਾਂ ਦੇ ਵਿੱਚ ਸੁੱਕੇ ਜਿਹੜੇ ਏਅਰ ਟਾਈਟ ਆ ਉਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਅਤੇ ਫਰਿੱਜ 'ਚ ਤਾਂ ਲਗਭਗ ਮਹੀਨਾ ਨਹੀਂ ਖਰਾਬ ਹੁੰਦੀ, ਪਰ ਇਹ ਮਹੀਨਾ ਬਚਦੀ ਨਹੀਂ। ਘਰ ਦੀ ਬਣਾਈ ਇੰਨੀ ਸਵਾਦ ਹੁੰਦੀ ਆ ਨਾ। ਅਤੇ ਆਪਾਂ ਮੈਂਗੋ ਸ਼ੇਕ 'ਚ ਪਾ ਸਕਦੇ ਹਾਂ, ਇਹਦਾ ਕੇਕ ਬਣਾ ਸਕਦੇ ਹਾਂ, ਜੋ ਵੀ ਚੀਜ਼ ਆਪਾਂ 'ਚ ਪਾਉਣੇ ਆ ਜਿਹਦੇ 'ਚ ਪਾ ਸਕਦੇ ਹਾਂ। ਸੋ ਫਰੈਂਡਸ, ਕਿੱਦਾਂ ਦੀ ਲੱਗੀ ਵੀਡੀਓ? ਜੇ ਵਧੀਆ ਲੱਗੀ ਹੋਈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤਾਂ ਕਿ ਮੈਂ ਹੋਰ ਵੀ ਵਧੀਆ ਜ਼ਿਆਦਾ ਵੀਡੀਓ ਬਣਾ ਸਕਾਂ ਜੀ। ਤੇ ਹੁਣ ਆਪਾਂ ਵੀਡੀਓ ਐਂਡ ਕਰਦੇ ਹਾਂ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਆਈਡੀਆ ਦੇ ਨਾਲ ਨਵੀਂ ਵੀਡੀਓ 'ਚ। Okay friends, bye bye, take care.